ਤੇ ਜਦੋਂ ਨਾ ਆਏ ਬਾਬਾ ਦਇਆ ਸਿੰਘ ਤੇ ਬਾਬਾ ਧਰਮ ਸਿੰਘ ਜੀ, ਸਤਿਗੁਰਾਂ ਨੇ ਸੋਚਿਆ ਰਸਤੇ 'ਚ ਮੇਲਾ ਹੋ ਜਾਏਗਾ। ਕਹਿੰਦੇ ਜਦੋਂ ਆਗਰੇ ਪਹੁੰਚੇ, ਬਹਾਦਰ ਸ਼ਾਹ ਨੇ ਸਤਿਗੁਰਾਂ ਨੂੰ ਸੁਨੇਹਾ ਭੇਜ ਕੇ ਮੰਗਵਾਇਆ। ਤੇ ਸਤਿਗੁਰੂ ਜੀ ਜਦੋਂ ਉਸ ਦਰਬਾਰ ਵਿੱਚ ਜਾ ਕਰਕੇ ਬੈਠੇ, ਮੈਂ ਇਤਿਹਾਸ ਚੋਂ ਇਹ ਵੀ ਪੜ੍ਹਿਆ ਕਿ ਬਹਾਦਰ ਸ਼ਾਹ ਨੇ ਆਪਣੇ ਨਾਲੋਂ ਉੱਚੇ ਤਖਤ ਉੱਤੇ ਗੁਰੂ ਪਾਤਸ਼ਾਹ ਨੂੰ ਬਿਠਾਇਆ, ਆਪ ਕੋਲ ਬੈਠਾ। ਤੇ ਫਿਰ ਸਤਿਗੁਰਾਂ ਨੇ ਜਿਹੜੀ ਗੱਲ ਬਹਾਦਰ ਸ਼ਾਹ ਨੂੰ ਕਹੀ, ਸਤਿਗੁਰਾਂ ਨੇ ਆਖਿਆ, ਬਹਾਦਰ ਸ਼ਾਹ, ਤੂੰ ਵਾਅਦਾ ਕਰਦਾ ਸੀ ਕਰਾ ਦੇ, ਸਤਿਗੁਰੂ ਕਿਰਪਾ ਕਰੀ, ਤੂੰ ਸਾਰੇ ਦੀ ਹਾਜ਼ਰੀ ਦਾ ਪ੍ਰਵਾਨ ਕਰੀ, ਆਪਣੇ ਦਰੋਂ ਘਰੋਂ ਸਿੱਖੀ ਸਿੱਖ ਭਰੋਸਾ ਨਾਮ ਦੀਆਂ ਦਾਤਾਂ ਬਖਸ਼ ਕੇ ਨਿਹਾਲ ਕਰੀ। ਅੱਜ ਜਿਹੜਾ ਮੈਂ ਇਤਿਹਾਸ ਆਪ ਜੀਆਂ ਦੇ ਨਾਲ ਸਾਂਝਾ ਕਰਨਾ, ਦਸ਼ਮੇਸ਼ ਪਿਤਾ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਅਨੰਦਪੁਰ ਦਾ ਕਿਲ੍ਹਾ ਛੱਡ ਚਮਕੌਰ ਦੀ ਵੱਡੀ ਜੰਗ ਲੜ, ਖਦਰਾਣੇ ਆਪਣੇ ਮਾਛੀਵਾੜੇ ਦੇ ਜੰਗਲਾਂ 'ਚ ਹੁੰਦੇ ਹੋਏ, ਪਾਤਸ਼ਾਹ ਗੁਲਾਬੇ ਪੰਜਾਬੇ ਨੂੰ ਤਾਰਦੇ ਹੋਏ, ਖਦਰਾਣੇ ਦੀ ਕਾਲ ਦੀ ਜੰਗ ਲੜ ਕੇ ਪੰਜ ਪੰਜ ਮੁਕਤਿਆਂ ਨੂੰ, ਚਾਲੀ ਮੁਕਤਿਆਂ ਨੂੰ ਵਰ ਦੇ ਕੇ ਤੇ ਇਥੋਂ ਮੇਰੇ ਸ਼ਹਿਨਸ਼ਾਹ ਫਿਰ ਸਾਬੋ ਕੀ ਤਲਵੰਡੀ ਆ ਕੇ ਵਿਰਾਜੇ। ਇਥੋਂ ਸਤਿਗੁਰਾਂ ਨੇ ਬਾਬਾ ਦਇਆ ਸਿੰਘ ਜੀ ਤੇ ਬਾਬਾ ਧਰਮ ਸਿੰਘ ਜੀ ਨੂੰ ਫਤਿਹ ਦੀ ਚਿੱਠੀ ਲਿਖ ਕੇ ਫਤਿਹ ਦੀ ਚਿੱਠੀ ਲਿਖ ਕੇ ਔਰੰਗਜ਼ੇਬ ਬਾਦਸ਼ਾਹ ਨੂੰ, ਜਿਹਨੂੰ ਆਪਾਂ ਜਫਰਨਾਮਾ ਆਖਦੇ ਹਾਂ, ਇਹ ਭੇਜੀ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੇ ਬੜਾ ਲੰਬਾ ਸਮਾਂ ਉੱਥੇ ਉਡੀਕ ਕੀਤੀ। ਜਦੋਂ ਇਹ ਸਿੱਖ ਨਾ ਪਹੁੰਚੇ ਤੇ ਫਿਰ ਸਤਿਗੁਰਾਂ ਨੇ ਬਾਬਾ ਦੀਪ ਸਿੰਘ ਸਾਹਿਬ ਜੀ ਨੂੰ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਉੱਥੋਂ ਦੀ ਜ਼ਿੰਮੇਵਾਰੀ ਦੇ ਕੇ ਤੇ ਅੱਜ ਸਤਿਗੁਰੂ ਜੀ ਦੱਖਣ ਦੀ ਧਰਤੀ ਨੂੰ ਪੈਰ ਧਰਿਆ। ਦੱਖਣ ਨੂੰ ਚਲੇ ਗਏ। ਜਦੋਂ ਰਾਹ ਵਿੱਚ ਇਹਦੇ ਸਨ ਤੇ ਪਤਾ ਲੱਗ ਗਿਆ ਔਰੰਗਜ਼ੇਬ ਬਾਦਸ਼ਾਹ ਦੀ ਮੌਤ ਹੋ ਗਈ। ਔਰੰਗਜ਼ੇਬ ਬਾਦਸ਼ਾਹ ਜੀ ਦੀ ਮੌਤ ਹੋਣ ਦੇ ਨਾਲ ਹੀ ਉਹਦੇ ਪੁੱਤਰਾਂ ਦੇ ਵਿੱਚ ਜੰਗ ਛਿੜ ਗਈ। ਇਤਿਹਾਸ ਕਹਿੰਦਾ ਇੱਕ ਪਾਸੇ ਤਾਰਾ ਆਜਮ ਹੈ, ਇੱਕ ਪਾਸੇ ਬਹਾਦਰ ਸ਼ਾਹ ਹੈ। ਇਹ ਦੋਨਾਂ ਭਰਾਵਾਂ ਦਾ ਟਾਕਰਾ ਜਿਹੜਾ ਇਹ ਜਾਜੋ ਦੇ ਮਕਾਮ ਉੱਤੇ ਹੋਇਆ। ਇਤਿਹਾਸ ਕਹਿੰਦਾ ਕਿ ਤਾਰਾ ਆਜਮ ਪਿਓ ਵਰਗਾ ਬੜਾ ਜ਼ਾਲਮ ਹੈ, ਕਿਉਂਕਿ ਇਹਦਾ ਪਿਤਾ ਜਿਹੜਾ ਔਰੰਗਜ਼ੇਬ ਬਾਦਸ਼ਾਹ ਸੀ, ਜਿਵੇਂ ਉਹ ਜ਼ਾਲਮ ਹੈ, ਉਸੇ ਤਰ੍ਹਾਂ ਦੇ ਨਾਲ ਤਾਰਾ ਆਜਮ ਜਿਹੜਾ ਉਹਦੇ ਵਰਗਾ ਹੈ। ਦੂਸਰੇ ਪਾਸੇ ਬਹਾਦਰ ਸ਼ਾਹ ਕੋਈ ਨੇਕ ਆਦਮੀ ਹੈ।
ਤੇ ਭਾਈ ਨੰਦ ਲਾਲ ਜੀ ਜੋ ਗੁਰੂ ਪਾਤਸ਼ਾਹ ਦੇ ਦਰਬਾਰ ਵਿੱਚ ਰਹਿੰਦੇ ਨੇ, ਉਹਨਾਂ ਨੇ ਪਾਤਸ਼ਾਹ ਦੇ ਚਰਨਾਂ 'ਚ ਉਹਨਾਂ ਨੇ ਪਾਤਸ਼ਾਹ ਦੇ ਚਰਨਾਂ 'ਚ ਬੇਨਤੀ ਕੀਤੀ। ਉਧਰ ਬਹਾਦਰ ਸ਼ਾਹ ਨੂੰ ਦੇ ਨਾਲ ਵੀ ਮੁਲਾਕਾਤ ਕੀਤੀ ਤੇ ਬਹਾਦਰ ਸ਼ਾਹ ਬਾਦਸ਼ਾਹ ਨੂੰ ਉਸ ਵੇਲੇ ਇਹ ਗੱਲ ਕਹੀ ਕਿ ਕਿਉਂ ਨਾ ਤੁਹਾਨੂੰ ਗੁਰੂ ਪਾਤਸ਼ਾਹ ਤੋਂ ਅਮਦਾਦ ਲੈ ਦਿੱਤੀ ਜਾਏ, ਤੁਹਾਡੇ ਹੱਕ ਵਿੱਚ ਤਖਤ ਹੋ ਜਾਏ। ਕਹਿੰਦੇ ਬਹਾਦਰ ਸ਼ਾਹ ਦੇ ਕੋਲੋਂ ਭਾਈ ਨੰਦ ਲਾਲ ਜੀ ਚੱਲੇ, ਗੁਰੂ ਦਰਬਾਰ ਵਿੱਚ ਆਏ, ਆ ਕੇ ਬੇਨਤੀ ਕੀਤੀ, ਆਖਿਆ ਪਾਤਸ਼ਾਹ, ਦਾਰਾ ਆਜਮ ਬੜਾ ਜ਼ਾਲਮ ਬੰਦਾ ਹੈ, ਬਾਈ ਹਜ਼ਾਰ ਉਹਦੇ ਫੌਜ ਉਹਦੇ ਕਬਜ਼ੇ ਵਿੱਚ ਹੈ, ਆਪ ਉਹ ਜੰਗ ਦੀ ਕਮਾਨ ਕਰ ਰਿਹਾ ਹੈ, ਜੇ ਉਹਦੇ ਹੱਥ ਵਿੱਚ ਰਾਜ ਆ ਗਿਆ ਉਹ ਫਿਰ ਬੇਦੋਸ਼ਾਂ ਦਾ ਖੂਨ ਡੁੱਲੇਗਾ, ਉਹ ਪਿਓ ਨਾਲੋਂ ਵੀ ਜ਼ਿਆਦਾ ਪਾਪੀ ਹੈ। ਇਸ ਲਈ ਮੇਰੀ ਬੇਨਤੀ ਮੰਨੋ, ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਨ ਵਾਸਤੇ ਆਇਆ ਕਿ ਤੁਸੀਂ ਬਹਾਦਰ ਸ਼ਾਹ ਦੀ ਅਮਦਾਦ ਕਰੋ, ਉਹਨੂੰ ਤਖਤ ਲੈ ਕੇ ਦਿਓ। ਜੇ ਤੁਸੀਂ ਉਹਨੂੰ ਤਖਤ ਲੈ ਦਿਓਗੇ, ਉਹਦੇ ਕੋਲੋਂ ਜਿਹੜੇ ਜ਼ਾਲਮ ਬੰਦੇ ਨੇ ਕਹਿ ਕੇ ਉਹਨਾਂ ਕੋਲੋਂ ਬਦਲਾ ਲਿਆ ਜਾਵੇਗਾ। ਗੁਰੂ ਕੇ ਪਿਆਰਿਓ, ਸਤਿਗੁਰਾਂ ਨੇ ਉਸੇ ਵੇਲੇ ਆਪਣੇ ਨੰਦ ਲਾਲ ਜੀ ਨੂੰ ਕਹਿ ਦਿੱਤਾ ਕਿ ਬਹਾਦਰ ਸ਼ਾਹ ਨੂੰ ਕਹਿ ਦਿਓ ਜਾ ਕੇ ਕਿ ਉਹ ਜੰਗ ਛੇੜੇ, ਜਦੋਂ ਲੋੜ ਪਈ ਅਸੀਂ ਸਿੰਘਾਂ ਸਮੇਤ ਆ ਕੇ ਉਹਦੀ ਮਦਦ ਕਰਾਂਗੇ, ਉਹਨੂੰ ਤਖਤ ਦਵਾਵਾਂਗੇ। ਇਤਿਹਾਸ ਕਹਿੰਦੇ ਕਿ ਫਿਰ ਦੋਵਾਂ ਭਰਾਵਾਂ ਦੀ ਜੱਜ ਉਹਦੇ ਮਕਾਮ ਤੇ ਟੱਕਰ ਹੋਈ ਤੇ ਜਿਵੇਂ ਫਿਰ ਸਤਿਗੁਰੂ ਜੀ ਦੇ ਚਰਨਾਂ 'ਚ ਆ ਕੇ ਨੰਦ ਲਾਲ ਨੇ ਬੇਨਤੀ ਕੀਤੀ, ਇੱਥੋਂ ਆਪਾਂ ਇਤਿਹਾਸ ਦੀ ਰਮਤਾ ਕਰੀਏ ਜੀ, ਕੀ ਆਖਿਆ ਆ ਕੇ ਨੰਦ ਲਾਲ?
ਨੰਦ ਲਾਲ ਨੇ ਜੋੜ ਹੱਥ ਅਰਜ਼ ਕੀਤੀ, ਸੁਣੋ ਬੇਨਤੀ ਮੇਰੀ ਮਿਹਰਬਾਨ ਦਾਤਾ, ਆਸ ਰੱਖ ਕੇ ਤੁਸਾਂ ਦਰ ਆ ਗਿਆ ਹਾਂ, ਸੇਵਾਦਾਰ ਦਾ ਰੱਖਣਾ ਮਾਨ ਦਾਤਾ।
ਬਾਦਸ਼ਾਹ ਔਰੰਗੇ ਦੀ ਮੌਤ ਹੋ ਗਈ, ਪੜ੍ਹ ਕੇ ਤੁਸਾਂ ਦੇ ਸਖਤ ਫਰਮਾਨ ਦਾਤਾ। ਪੁੱਤ ਉਸ ਦੇ ਆਪਸ ਵਿੱਚ ਫੁੱਟ ਗਏ ਨੇ, ਹੋਣ ਲੱਗਾ ਬੜਾ ਘਮਸਾਨ ਦਾਤਾ।
ਨੰਦ ਲਾਲ ਨੇ ਜੋੜ ਹੱਥ ਅਰਜ਼ ਕੀਤੀ, ਸੁਣੋ ਬੇਨਤੀ ਮੇਰੀ ਮਿਹਰਬਾਨ ਦਾਤਾ, ਆਸ ਰੱਖ ਕੇ ਤੁਸਾਂ ਦਰ ਆ ਗਿਆ ਹਾਂ, ਸੇਵਾਦਾਰ ਦਾ ਰੱਖਣਾ ਮਾਨ ਦਾਤਾ।
ਬਾਦਸ਼ਾਹ ਔਰੰਗੇ ਦੀ ਮੌਤ ਹੋ ਗਈ, ਪੜ੍ਹ ਕੇ ਤੁਸਾਂ ਦੇ ਸਖਤ ਫਰਮਾਨ ਦਾਤਾ। ਪੁੱਤ ਉਸ ਦੇ ਆਪਸ ਵਿੱਚ ਫੁੱਟ ਗਏ ਨੇ, ਹੋਣ ਲੱਗਾ ਬੜਾ ਘਮਸਾਨ ਦਾਤਾ।
ਵੀ ਦਾਰਾ ਆਜਮ ਚੰਡਾਲ ਹੈ ਬਾਪ ਵਰਗਾ, ਚਾਹੁੰਦਾ ਮੱਲਣਾ ਹਿੰਦੁਸਤਾਨ ਦਾਤਾ। ਬਾਈ ਲੱਖ ਹੈ ਉਸ ਦੇ ਫੌਜ ਕਬਜ਼ੇ, ਕਰ ਰਿਹਾ ਹੈ ਆਪ ਕਮਾਨ ਦਾਤਾ।
ਜੇਕਰ ਉਸ ਨੇ ਰਾਜ ਨੂੰ ਖੋਹ ਲਿਆ, ਬੜਾ ਦੇਸ਼ ਦਾ ਹੋਵੇਗਾ ਨੁਕਸਾਨ ਦਾਤਾ। ਅੱਗੇ ਵਾਂਗਰਾਂ ਦੇਸ਼ ਦੇ ਅੰਦਰ ਜਾਣੇ ਲੱਖ ਬੇਦੋਸਾਂ ਦੇ ਘਾਣ ਦਾਤਾ।
ਬਾਦਸ਼ਾਹ ਬਹਾਦਰ ਸ਼ਾਹ ਹੈ ਨੇਕ ਇਨਸਾਨ ਦਾਤਾ, ਪੜ੍ਹਿਆ ਲਿਖਾ ਹੈ ਚੰਗਾ ਇਨਸਾਨ ਦਾਤਾ। ਜੇਕਰ ਉਸ ਦੀ ਕਰੋ ਇਮਦਾਦ ਤੁਸੀਂ, ਆਪ ਪਹੁੰਚ ਕੇ ਵਿੱਚ ਮੈਦਾਨ ਦਾਤਾ।
ਹੋਵੇ ਜਿੱਤ ਸਾਹਿਬਜ਼ਾਦੇ ਦੀ ਜੰਗ ਅੰਦਰ, ਹਾਂਜੀ ਜੰਗ ਅੰਦਰ, ਹੋਵੇ ਜਿੱਤ ਸਾਹਿਬਜ਼ਾਦੇ ਦੀ ਜੰਗ ਅੰਦਰ, ਝੁੱਲ ਫਤਿਹ ਦੇ ਜਾਣ ਨਿਸ਼ਾਨ ਦਾਤਾ। ਦਿੱਲੀ ਤਖਤ ਦੁਆ ਦਿਓ ਉਸ ਤਾਈਂ, ਤੁਹਾਡਾ ਭੁੱਲਾਂ ਨਾ ਕਦੇ ਅਹਿਸਾਨ ਦਾਤਾ।
ਤੁਹਾਡਾ ਭੁੱਲਾਂ ਨਾ ਕਦੇ ਅਹਿਸਾਨ ਦਾਤਾ।
ਅਹਿਸਾਨ ਦਾਤਾ।